Anxiety ਤੇ ਡਿਪਰੈਸ਼ਨ ਵਾਲਾ ਇਨਸਾਨ ਇੱਕ ਵੱਖਰੀ ਹੀ ਦੁਨੀਆ ਦੇ ਵਿੱਚ ਚਲਾ ਜਾਂਦਾ। ਉਹਦਾ ਸਾਡੇ ਨਾਲੋਂ ਸਾਰਾ ਕੁਝ ਹੀ ਅਲੱਗ ਹੁੰਦਾ। ਉਹ ਇਨਸਾਨ ਕੀ ਕਰਦਾ ਹੈਗਾ ਕਿ ਉਹਨੂੰ ਜੋ ਵੀ ਮਹਿਸੂਸ ਹੁੰਦਾ, ਉਹ ਡਿਫਰੈਂਟ ਹੁੰਦਾ ਆ, ਕਿਉਂਕਿ ਜੇ ਉਹ ਕਿਸੇ ਪ੍ਰੋਗਰਾਮ ਦੇ ਵਿੱਚ ਜਾਂਦਾ, ਉੱਥੇ ਸਾਰਿਆਂ ਦਾ ਧਿਆਨ ਹੁੰਦਾ ਕਿ ਖਾਓ ਪੀਓ ਤੇ ਆਪਣਾ ਇੰਜੋਏ ਕਰੋ, ਕਿਸੇ ਨੂੰ ਮਿਲਦੇ ਆ। ਪਰ ਉਸ ਇਨਸਾਨ ਦੇ ਮਨ ਦੇ ਵਿੱਚ ਪਤਾ ਕੀ ਚੱਲ ਰਿਹਾ ਹੁੰਦਾ ਕਿ ਮੈਨੂੰ ਕਿਤੇ ਕੁਝ ਹੋ ਨਾ ਜਾਵੇ, ਮੈਂ ਇੱਥੇ ਡਿੱਗ ਨਾ ਜਾਵਾਂ, ਕਿਹੜੇ ਵੇਲੇ ਪ੍ਰੋਗਰਾਮ ਦਾ ਟਾਈਮ ਮੁੱਕੇ ਤੇ ਮੈਂ ਘਰ ਨੂੰ ਚਲੇ ਜਾਵਾਂ। ਮਤਲਬ ਉਹਦੇ ਮਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਡਰ ਤੇ ਉਦਾਸੀ ਜਿਹੜੀ ਛਾਈ ਹੁੰਦੀ ਆ। ਦੋਸਤੋ, ਇਹ ਜਦੋਂ ਵੀ ਕੋਈ ਮੈਂਟਲ ਡਿਸਆਰਡਰ ਦੇ ਵਿੱਚ ਪੇਸ਼ੈਂਟ ਜਾਂਦਾ ਨਾ, ਉਹਨੂੰ ਬਹੁਤ ਜ਼ਿਆਦਾ ਘਬਰਾਹਟ ਤੇ ਬਹੁਤ ਜ਼ਿਆਦਾ ਚਿੰਤਾਵਾਂ ਦੇ ਵਿੱਚ ਉਹਦਾ ਸਮਾਂ ਨਿਕਲਦਾ ਆ। ਜੇ ਕੋਈ ਇਨਸਾਨ ਬਾਹਰਲੇ ਦੇਸ਼ ਦੇ ਵਿੱਚ ਆ ਤੇ ਉਹਨੇ ਵਾਪਸ ਆਪਣੀ ਇੰਡੀਆ ਨੂੰ ਆਉਣਾ ਆ, ਤੇ ਉਹਨੂੰ ਇਹੀ ਹੁੰਦਾ ਕਿ ਮੈਂ ਜਹਾਜ਼ ਦੇ ਵਿੱਚ ਠੀਕ ਠਾਕ ਨਾ ਕਿਸੇ ਤਰ੍ਹਾਂ ਦਿੱਲੀ ਪੈਰ ਲਾ ਦੇਵਾਂ, ਕਿਉਂਕਿ ਉਹਨੂੰ ਤੇ ਇਹ ਹੁੰਦਾ ਕਿਤੇ ਹੋਰ ਨਾ ਮੈਨੂੰ ਅਜਿਹਾ ਕੋਈ ਭਾਣਾ ਵਰਤ ਜਾਵੇ ਕਿ ਮੈਨੂੰ ਜਹਾਜ਼ 'ਚ ਹੀ ਕੁਛ ਹੋ ਜਾਏ। ਪਰ ਅਸਲ 'ਚ ਹੋਣਾ ਕੁਝ ਨਹੀਂ ਹੁੰਦਾ, ਪਰ ਮਨ ਦੇ ਵਿੱਚ ਜਿਹੜੇ ਸਵਾਲ ਆ ਉਹ ਇਦਾਂ ਦੇ ਤੁਰੇ ਹੁੰਦੇ ਆ। ਉਹਨੂੰ ਸਭ ਤੋਂ ਜ਼ਿਆਦਾ ਇਹੀ ਹੁੰਦਾ ਕਿ ਕਿਸੇ ਵੀ ਤਰ੍ਹਾਂ ਮੈਂ ਠੀਕ ਠਾਕ ਪਹੁੰਚ ਜਾਵਾਂ। ਉਹ ਹਰ ਰੋਜ਼ ਆਪਣੀਆਂ ਗਤੀਵਿਧੀਆਂ ਜਿਹੜੀਆਂ ਸਰੀਰ ਦੀਆਂ ਉਹਨੂੰ ਨੋਟ ਕਰਦਾ, ਉਹ ਸਿੰਪਟਮਸ ਤੋਂ ਡਰਦਾ, ਉਹਨੂੰ ਹਰ ਵੇਲੇ ਹੀ ਜਿਹੜੀ ਇਦਾਂ ਦੀ ਜਿਹੜੀ ਆ ਚੀਜ਼ ਲੱਗਦੀ ਰਹਿੰਦੀ ਆ। ਪਰ ਇਹ ਉਦੋਂ ਤੱਕ ਹੀ ਆ ਜਦੋਂ ਤੱਕ ਐਂਜ਼ਾਈਟੀ ਆ। ਜਦੋਂ ਤੁਸੀਂ ਐਂਜ਼ਾਈਟੀ ਤੋਂ ਬਾਹਰ ਆ ਗਏ, ਤੁਸੀਂ ਬਿਲਕੁਲ ਠੀਕ ਹੋ ਜਾਣਾ। ਇਹ ਕੁਝ ਸਮਾਂ ਆ, ਇਹਦੇ ਤੋਂ ਘਬਰਾਇਓ ਨਾ ਤੁਸੀਂ।